लोकसभा ਦੀਆਂ ਚੋਣਾਂ ਦਾ ਬਿਗਲ ਵੱਜਣ ਪ੍ਰਾਂਤ ਸਾਰੀਆਂ ਹੀ ਸਿਆਸੀ ਪਾਰਟੀਆਂ ਪੱਬਾ ਪਾਰ ਹੋ ਗਈਆਂ ਹਨ ਇਸੇ ਤਹਿਤ ਹਲਕਾ ਖਡੂਰ ਸਾਹਿਬ ਦਾ ਕਾਂਗਰਸ ਪਾਰਟੀ ਸੰਸਦ ਮੈਂਬਰ ਜਸਬੀਰ ਸਿੰਘ ਡਿੰਪਾ ਵੱਲੋਂ ਜੰਡਿਆਲਾ ਗੁਰੂ ਵਿਖੇ ਇੱਕ ਯੂਥ ਰੈਲੀ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਹਲਕੇ ਦੇ ਨੌਜਵਾਨਾਂ ਵੱਲੋਂ ਵੱਡੀ ਗਿਣਤੀ ਵਿੱਚ ਸ਼ਾਮਲਿਤ ਕੀਤੀ ਗਈ ਇਸ ਮੌਕੇ ਤੇ ਸੰਸਦ ਮੈਂਬਰ ਜਸਬੀਰ ਸਿੰਘ ਡਿੰਪਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆ ਕਿਹਾ ਕਿ ਉਨ੍ਹਾਂ ਨੂੰ ਅੱਜ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਇੰਨੀ ਵੱਡੀ ਗਿਣਤੀ ਵਿੱਚ ਨੌਜਵਾਨ ਇੱਥੇ ਤਤ ਖੁਈ ਹਣ ਉਹਨਾਂ ਕਹਿੰਿਆ ਕਿ ਸਾਡੇ ਨੌਜਵਾਨ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਅਤੇ ਸੂਬਾ ਸਰਕਾਰ ਤੋਂ ਠੱਗੇ ਠੱਗੇ ਮਹਿਸੂਸ ਕਰ ਰਹੇ ਹਨ ਉਹਨਾਂ ਕਹਿੰਿਆ ਕਿ ਜਿੱਦਨੂ ਇਹ ਨੌਜਵਾਨ ਚਲਪੈਣ ਉਧਰ ਹੀ ਸਰਕਾਰ ਬਣਦੀ ਹੈ ਜੇ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਬਣਾਈ ਹੈ ਤਾਂ ਅਤੇ ਪੰਜਾਬ ਵਿੱਚ ਆਪ ਦੀ ਸਰਕਾਰ ਬਣਾਈ ਹੈ ਤਾਂ ਇਹਨਾਂ ਨੌਜਵਾਨਾਂ ਕਰਕੇ ਹੀ ਬਣੀ ਹੈ ਜੇਕਰ ਨਵੀਂ ਸਰਕਾਰ ਬਣੀ ਹੈ ਤਾਂ ਇਹਨਾਂ ਨੌਜਵਾਨਾਂ ਕਰਕੇ ਹੀ ਬਣਦੀ ਹੈ ਉਨਾ ਦਲ ਬਦਲੂਆਂ ਬਾਰੇ ਗੱਲ ਕਰਦਿਆ ਕਿ ਹਾਂ ਕਿ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਿਉਂਕਿ ਇਹ ਜੇਕਰ ਆਪਣੀ ਪਾਰਟੀ ਦੇ ਨਹੀਂ ਹੋਏ ਤਾਂ ਉਹ ਕਿਸੇ ਹੋਰ ਦੇ ਵੀ ਨਹੀਂ ਹੋ ਸਕਦੇ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ ਸਿਟੀ ਹੋਮ ਨਿਊਜ਼ ਇੱਕ ਯੂਥ ਮਿਲਣੀ ਸੀ ਜਿਹੜੀ ਇਹਨਾਂ ਦੇ ਯੂਥ ਕਾਂਗਰਸ ਦੇ ਜਿਹੜੇ 10 ਤਲ ਚੌਪਰ ਭਾਰੀ ਹੈ ਉਹ ਵੀ ਰਾਮਬੀਰ ਜੀ ਵੀ ਆਏ ਸੀ ਜਿਹਦੇ ਵਿੱਚ ਅੱਜ ਮੈਨੂੰ ਬਹੁਤ ਆਨੰਦ ਹੋਇਆ ਕਿ ਇੰਨੇ ਨੌਜਵਾਨ ਇੱਕ ਥਾਂ ਇਕੱਠੇ ਹੋਣਾ ਇਹ ਬਹੁਤ ਵੱਡੀ ਗੱਲ ਆ ਨੌਜਵਾਨਾਂ ਦੇ ਨੂੰ ਸਾਡੇ ਕੋ ਆਹਾਸਾ ਇਹਦਾ ਜਿਹੜੀ ਭਾਜਪਾ ਦੀ ਗਿੰਦਰ ਸਰਕਾਰ ਆ ਤੇ ਸੂਬੇ ਦੀ ਜਿਹੜੀ ਆਪ ਸਰਕਾਰ ਉਹਨਾਂ ਤੋਂ ਕੇਸ ਤਾਂ ਗਿਨਾ ਆਪਣੇ ਆਪ ਨੂੰ ਠੱਗੇ ਮਹਿਸੂਸ ਕਰੇ ਇਹਨਾਂ ਦੇ ਤਜਬਾਤ ਦੱਸਦੇ ਤੇ ਜਿੱਧਰ ਜਵਾਨੀ ਚੱਲ ਪੈਂਦੀ ਜੇ ਬੁੱਧਿਸਰ ਦੀ ਸਰਕਾਰ ਬਣਾਈ ਸੀ ਤੇ ਉਹ ਵੀ ਨੌਜਵਾਨਾ ਬਣੇ ਜੇ ਆਪ ਦੀ ਬਣਾਈ ਉਹ ਵੀ ਨੌਜਵਾਨ ਅਜੇ ਇਹਨਾਂ ਸਰਕਾਰਾਂ ਨੂੰ ਲਾਉਣ ਦੇ ਤੌਰ ਤੇ ਹਤੇ ਉਹ ਵੀ ਇਹ ਨੌਜਵਾਨ ਲਾ ਕੇ ਸਰ ਕੁਝ 5 ਸਾਲ ਪਹਿਲਾਂ ਮਤਲਬ ਇੱਥੋਂ ਜਿੱਤ ਕੇ ਗਏ ਜੀ ਉਹਦੇ ਬਾਰੇ ਕੀ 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 ਤੁਸੀਂ ਇੱਥੇ ਲੈ ਕੇ ਆਏ ਦੇਖੋ ਸਭ ਤੋਂ ਪਹਿਲਾਂ ਮੈਡੀਕਲ ਕਾਲਜ ਕਪੂਰਥਲਾ ਤਰਨਤਾਰ ਦਾ ਜਿਹੜਾ ਵੱਡਾ ਟ੍ਰੋਮਾ ਸੈਂਟਰ ਤਕਰੀਬਨ ਸਵਾ 2000 ਕਿਲੋਮੀਟਰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਦਾ ਇਹ ਪਹਿਲਾ ਇੱਕ ਐਸਾ ਇਹ ਹਕਾਬਾ ਜਿੱਥੇ ਮੈਂ 8000 ਰਸੋਲਾ ਫਾਈਟ ਅਪਰੂਵ ਕਰਾਈ ਜਿਹਦੇ ਚੋ 2000 ਲੱਗੀ ਤੀਸਰੀ ਕਿਸ਼ਤ ਆ ਰਹੀ ਹੈ ਇਸ ਤੋਂ ਇਲਾਵਾ ਇਹ ਮੈਂ ਸਫਾ 300 ਪੁਲ ਜਿਹੜਾ ਅੰਦਰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਦਾ ਤਰਨਤਾਰ ਦੇ ਜੰਡਿਆਲਾ ਔਟਾਂਗਰੇ ਦੇ ਕੋਲੋਂ ਦੀ ਜਿਹੜਾ ਪ੍ਰੋਜੈਕਟ ਆ ਅੰਮ੍ਰਿਤਸਰ ਤੋਂ ਸੌਰੀ ਜਿਹੜਾ ਕਟੜੇ ਤੋਂ ਦਿੱਲੀ ਜਾਣਾ ਵਾ ਉਸ ਰੋਡ ਨੂੰ ਮੈਂ ਇਹਦੇ ਵਿੱਚ ਝੋੜਿਆ ਇਸ ਤੋਂ ਇਲਾਵਾ ਜਿਹੜਾ ਵਾ ਇੱਕ ਲਾ ਯੂਨੀਵਰਸਿਟੀ ਕਹਿੰਰੋਂ ਇੱਕ ਸ਼ਹਾਜਪੁਰ ਸਰਕਾਰੀ ਕਾਲਜ ਇਸ ਟਾਂ ਦੇ ਨਾਲ ਹੋਰ ਜੰਨਾ ਐਮਪੀ ਦੇ ਜਿਹੜੇ ਇੰਪੋਰਟੈਂਟ ਬੁੱਧੇ ਸੀ ਜਿਵੇਂ ਖਲੜਾ ਬਰਸਰ ਬਾਰਡਰ ਖੋਲੜ ਦੇ ਹਰ ਬੈਂਕ ਚੁੱਕਿਆ ਰਹਿਆ ਮੈਂ ਮੇਰੀ ਦੋਸਤੋ ਮੈਂ ਜੋ ਆਪਣਾ ਕਰ ਸਕਿਆ ਮੈਨੂੰ ਉਸ ਤੇ ਪੂਰੀ ਤਸੱਲੀ ਜੀ ਜੰਡਿਆਲਾ ਗੁਰੂ ਵਾਸਤੇ ਕੀ ਕੀ ਕਰ ਰਹੇ ਹੋ ਜੰਡਿਆਲਾ ਗੁਰੂ ਵਾਸਤੇ ਵੇਖੋ ਇੱਕ ਤਾਂ ਜਿਹੜਾ ਆਪਣਾ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਹੜਾ ਉਸ ਰੋਡ ਦੇ ਉੱਤੇ ਜਿਹੜਾ ਇਹਨੂੰ ਲੈ ਕੇ ਆਏ ਆ ਉਸ ਤੋਂ ਇਲਾਵਾ ਜਿਹੜਾ ਵਾ ਉਸ ਤੋਂ ਇਲਾਵਾ ਜਿਹੜਾ ਆ ਇੱਕ ਜਿਹੜੀ ਪੂਰੀ ਸੋਲਰ ਲਾਈਟਾਂ ਦੀ ਜਿਹੜੀ ਪਾਲਿਸੀ ਆ ਉਹ ਜੜਿਆਲਾ ਹਲਕੇ ਵਾਸਤੇ ਲੈ ਕੇ ਆਇਆ ਸੋ ਇਹ ਜਿਹੜਾ ਰਲਵਾ ਮਿਲਵਾ ਹੁਤਾਵਾ ਜਿਹੜਾ ਐਮਪੀ ਤੇ ਐਮਐਲਏ ਦੀ ਹਿਬਤ ਗਾਸ ਹੀ ਹੋਰ ਵੀ ਕਰਕੇ ਲਿਆ ਜਿਹੜੇ ਲੋਕ ਦਲ ਬਦਲੂ ਜਿਹੜੇ ਕਾਫੀ ਜਰੇ ਮਨੀਰ ਬਿੱਟੂ ਮੈਂ ਸਮਝਦਾ ਮਾਜੀ ਕੋਈ ਵੀ ਦਲ ਬਦਲੂ ਹੋਵੇ ਸਰਕਾਰ ਲੋਕਾਂ ਨੂੰ ਉਹ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਦਲ ਬਦਲੂ ਜਿਹੜਾ ਕਿਸੇ ਦਾ ਨਹੀਂਗਾ ਉਹ ਲੋਕਾਂ ਦਾ ਵੀ ਜਿਹੜਾ ਇੰਡੀਆ ਗੱਠ ਜੋੜ ਵਿੱਚ ਚੱਜ ਰੈਲੀ ਹੋ ਰਹੀ ਤੇਲੀ ਉਹਨੂੰ ਕਿਸ ਤਰ੍ਹਾਂ ਵੇਦੇ ਬਹੁਤ ਜ਼ਬਰਦਸਤ ਰੈਲੀ ਹੋਈ ਅੱਜ ਮੈਂ ਤਾਂ ਸੁਣ ਕੇ ਹੈਰਾਨ ਆਉਦੀਆਂ ਮੈਂ ਤਸਵੀਰਾਂ ਵੇਖੀਆਂ ਬਹੁਤ ਜ਼ਬਰਦਸਤ ਰੈਲੀ ਹੋਈ ਏ ਮੋਦੀ ਸਰਕਾਰ ਦੇ ਖਾਤਮੇ ਦੀ ਸ਼ੁਰੂਆਤ ਤਾਂ ਧਿਆਨ ਸਭ ਜਿਸ ਤਰ੍ਹਾਂ ਤੁਹਾਨੂੰ ਟਿਕਟ ਇਥੋਂ ਹਲਕੇ ਤੋਂ ਮਿਲ ਜਾਂਦੀ ਤੁਸੀਂ ਕਿਹੜੇ ਜੀ ਕੰਮ ਕਰੋਗੇ ਹਾਂ ਜੀ ਪਰ ਤੱਕ ਤੋਂ ਪ੍ਰਮਾਣ ਦੀ ਲੋੜ ਨਹੀਂ ਇੱਕ ਇਮਾਨਦਾਰੀ ਨਾਲ ਮੈਂ ਕੰਮ ਕੀਤਾ ਜੰਦਕੋਲ ਦੀ ਧਰ ਹੋਣੇ ਜਨਾਂ ਦੇ ਉੱਤੇ ਕਦੀ ਕੋਈ ਪੈਸੇ ਦਾ ਇਲਜ਼ਾਮ ਨਹੀਂ ਲੱਗਾ ਉਹਨਾਂ ਚ ਇੱਕ ਇਮਾਨਦਾਰੀ ਨਾਲ ਅੱਗੇ ਵੀ ਕੀਤਾ ਤੇ ਕਾਹ ਨਹੀਂ ਕਰਦੇ ਅੱਜ ਦੀ ਜਿਹੜੀ ਰੈਲੀ ਹੈ ਤੇ ਤੁਸੀਂ ਵੇਖ ਹੀ ਸਕਦੇ ਆ ਕਿ ਜਨਾਂ ਅੱਜ ਮੇਰੇ ਵੀਰ ਨੌਜਵਾਨਾਂ ਤੇ ਹਮ ਹਮਾ ਕੇ ਪਹੁੰਚਿਆ ਤੇ ਐਡਾ ਤਕੜਾ ਇਕੱਠ ਕੀਤਾ ਆ ਤੇ ਇਹ ਜਿਹੜਾ ਇਕੱਠ ਆ ਇਹ ਜਿਹੜੀ ਆਉਣ ਵਾਲੀ MP ਇਲੈਕਸ਼ਨ ਆ ਉਹਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਯੋਗਦਾਨਾਂਗੇ ਯੂਥ ਕਾਂਗਰਸ ਇਹ ਵਾਅਦਾ ਕਰਦੇ ਆ ਕਿ ਸਭ ਤੋਂ ਜ਼ਿਆਦਾ ਯੋਗਦਾਨ ਕਾਂਗਰਸ ਦੇ ਵਿੱਚ ਯੂਥ ਕਾਂਗਰਸ ਦਾ ਯੋਗਦਾਨ ਹੋਊਗਾ ਤੇ ਅਸੀਂ ਵੱਧ ਤੋਂ ਵੱਧ MP ਪੰਜਾਬ ਦੇ ਯੂਥ ਕਾਂਗਰਸ ਬਣਾਉਗੀ ਇਸ ਤੋਂ ਪਹਿਲਾਂ ਵੀ ਜਿਸਮਾ ਸਦਾ ਜਸਪੀ ਸਿੰਘ ਢਿੰਪਾ ਜੀ ਐਮਪੀ ਬਣ ਚੁੱਕੇ ਉੱਥੇ ਕਿਹੜੇ-ਕਿਹੜੇ ਆਪਣੇ ਹਲਕੇ ਦੇ ਕੰਮ ਕਰਵਾਏ ਆਪਣੇ ਹਲਕੇ ਦੇ ਉਹਨਾਂ ਦੇ ਜਿਵੇਂ ਉਹਨਾਂ ਨੇ ਸਟਰੀਟ ਲਾਈਟਾਂ ਦਾ ਤੁਹਾਨੂੰ ਹੁਣੇ ਉਹਨਾਂ ਨਾਲ ਗੱਲ ਹੋਈ ਆ ਕਿ ਉਹਨਾਂ ਦੇ ਮਤਲਬ ਪਹਿਲੀ ਕਿਸ਼ਤ ਪਾਤੀ ਆ ਤੇ 10 ਬਿਰਸਾ ਨਾ 10 ਦੇ ਯਾਰ ਕਰੀਬੰਦੇ ਆਪਣਾ ਜੰਡੇ ਵਾਲਾ ਗੁਰੂ ਨੂੰ ਲਾਈਟਾਂ ਉਹਨਾਂ ਕੀਤੀਆ ਤੇ ਬਾਕੀ ਆਪਾਂ ਹੋਰ ਵੀ ਜਦੋਂ ਉਹਨਾਂ ਨੇ ਆਪਣਾ ਦੁਬਾਰਾ ਤੋਂ ਮੈਂਬਰ ਪਾਰਲੀਮੈਂਟ ਬਣਦੇ ਆ ਤੇ ਆਪਾਂ ਮੇਰੀ ਇਹ ਸੋਚ ਆ ਕਿ ਆਪਾਂ ਇੱਥੇ ਯੂਨੀਵਰਸਿਟੀ ਵਗੈਰਾ ਜਾ ਆਪਾਂ ਕੋਈ ਉਦਯੋਗ ਦਾ ਰੱਖੀਏ ਕਿ ਜਿਹੜੇ ਆਪਣੇ ਨੌਜ ਗਾਰਿਆ ਆਪਾਂ ਉਹਨਾਂ ਦੇ ਉਹਨਾਂ ਨੂੰ ਰੁਜ਼ਗਾਰ ਦੇਈਏ ਫਿਰ ਮੈਂ ਤੇ ਇਹੋ ਹੀ ਐਮਪੀ ਸਾਹਿਬ ਨੂੰ ਮੰਗ ਕੀਤੀ ਆ ਕਿ ਤੁਸੀਂ ਨਸ਼ੇ ਦਾ ਇੱਕ ਮੁੱਦਾ ਕਾਫੀ ਜ਼ਿਆਦਾ ਪੁਰਾਣਾ ਚੱਲੇ ਆ ਰਿਹਾ ਉਹਨਾਂ ਨੇ ਇੱਥੇ ਹੈ ਹੀ ਉਹ ਵੀ ਇੱਕ ਕ੍ਰੋਮਿਸ ਵਾਅਦਾ ਕਰਕੇ ਗਏ ਨਸ਼ਾ ਵੇਖੋ ਹੁਣ ਤੇ ਨਸ਼ਾ ਤੇ ਆਮ ਆਦਮੀ ਵਾਲੇ ਵੀ ਕਹਿੰਦੇ ਸੀ ਅਸੀਂ ਇੱਕ ਹਫ਼ਤੇ ਚ ਬੰਦ ਕਰਾ ਦੇਣਾ ਹੋਇਆ ਇਹ ਤੇ ਹੁਣ ਵੇਖੋ ਹੁਣ ਤੇ ਭਗਵੰਤ ਮਾਨ ਆਏ ਤੇ ਸਵਾਲ ਉਹਨਾਂ ਨੂੰ ਆਪਾਂ ਕਰ ਸਕਦੇ ਆ ਕਿ ਕੀ ਆ ਜਿਨਾਬ ਨਸ਼ਾ ਅੱਜ ਕੱਲ ਆਮ ਆਮ ਆਦਮੀ ਸਰਕਾਰ ਚ ਇਹ ਨਸ਼ਾ ਪਹਿਲਾਂ ਕਾਂਗਰਸ ਸਰਕਾਰ ਵਿੱਚ ਨਹੀਂ ਸੀ ਤੇ ਮੈਂ ਇਹੋ ਹੀ ਬੇਨਤੀ ਕਰਦਾ ਹਾਂ ਕਿ ਭਗਵੰਤ ਮਾਨ ਜੀ ਤੁਸੀਂ ਪਹਿਲਾਂ ਆਪਣੇ ਨੌਜਵਾਨਾਂ ਬਾਰੇ ਬਾਰੇ ਸੋਚੋ ਫਿਰ ਤੁਸੀਂ ਆਪਣੇ ਪਰਿਵਾਰ ਬਾਰੇ ਸੋਚੋ ਕਿਉਂਕਿ ਜਿਆਦਾ ਉਹ ਆਪਣੇ ਪਰਿਵਾਰ ਬਾਰੇ ਸੋਚਦੇ ਪਏ ਆ ਪੰਜਾਬ ਬਾਰੇ ਨਹੀਂ ਸੋਚਦੇ ਪਏ ਜਿਹੜੇ ਦਲ ਬਦਲੂਕ ਜਦ ਤੱਕ ਪਾਰਟੀ ਬਦਲਾ ਉਹਨੂੰ ਕਿੱਦਾਂ ਵੇਚਦੇ ਜਿਹੜੀ ਮੋਟਾ ਪਾਣੀ ਜੀ ਦਿਖਣੀ ਚਾਹੀਦੀ ਨਹੀਂ ਆ ਵੇਖੋ ਜਿਵੇਂ ਕਿ ਤੁਹਾਨੂੰ ਰਿੰਕੂ ਜੀ ਦਾ ਵੀ ਪਤਾ ਆ ਤੇ ਹਰਵਨੀਤ ਬਿੱਟੂ ਜੀ ਵੀ ਗਏ ਆ ਮੈਂ ਤੇ ਇਹਨਾਂ ਨੂੰ ਕਹਿਣਾ ਨਾ ਇਹਨਾਂ ਨੂੰ ਬਾਈ ਕਾਟ ਕਰ ਦਿਓ ਇਹਨਾਂ ਨੂੰ ਪਿੰਡਾਂ ਚ ਨਾ ਵੜਨ ਦਿਓ ਕਿਉਂਕਿ ਜਿਹੜਾ ਵੇਖੋ ਕਿ ਜਿਹੜਾ ਪਾਰਟੀ ਨੇ ਜਿੰਨੇ ਇਹਨਾਂ ਮਾਨ ਸਤਕਾਰ ਬਖਸ਼ਿਆ ਉਹ ਨਹੀਂ ਕਿਸੇ ਦਾ ਬੰਦਾ ਪਿਆ ਤੇ ਤੁਸੀਂ ਇਹਨਾਂ ਨੇ ਤੁਹਾਡਾ ਬਣ ਜਾਣਾ ਤੁਸੀਂ ਵੇਖੋ ਜਿਹੜੇ ਨੇਤਾ ਲੀਡਰ ਆ ਜਿਵੇਂ ਜਸਬੀਰ ਸਿੰਘ ਡਿੰਪਾ ਕਸ਼ਮੀਰ ਤੱਕ ਯਾਤਰਾ ਕਰਦੇ ਪਿਆ ਅਸੀਂ ਉਹਨਾਂ ਦਾ ਸਾਥ ਦਈਏ ਤਾਂ ਕਿ ਅਸੀਂ ਸੈਂਟਰ ਦੇ ਵਿੱਚ ਕਾਂਗਰਸ ਸਰਕਾਰ ਲਈ ਕਿ ਰੁਜ਼ਗਾਰ ਬੱਚਿਆਂ ਨੂੰ ਮਿਲ ਸਕੇ